ਗੱਲਬਾਤ ਘਰੇਲੂ ਗੱਲਬਾਤ ਹੋਈ ਔਰ ਸੰਗਤਾਂ ਦਾ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਧੰਨਵਾਦ ਕੀਤਾ ਤੇ ਬਾਕੀ ਉਹ ਉਹ ਕੁਛ ਸਵੇਰ ਦੇ ਉੱਠੇ ਸੀ, ਉਹਨਾਂ ਦੀ ਤਬੀਅਤ ਦੀ ਕੁਛ ਠੀਕ ਨਹੀਂ ਸੀ ਤੇ ਇਸ ਕਰਕੇ ਉਹਨਾਂ ਨੇ ਜ਼ਿਆਦਾ ਕਿਸੇ ਹੋਰ ਵਿਸ਼ੇ ਤੇ ਕੋਈ ਗੱਲ ਨਹੀਂ ਕੀਤੀ।
ਹਾਂ ਹਾਂ
ਇੰਨਾ ਹੀ ਉਹਨਾਂ ਨੇ ਕਿਹਾ ਵੀ ਸੰਗਤਾਂ ਨੂੰ ਮੇਰੇ ਵੱਲੋਂ ਫਤਿਹ ਬੁਲਾਓ, ਦੇਸ਼ ਵਿਦੇਸ਼ ਦੀਆਂ ਜਿੰਨਿਆਂ ਵੀ ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਇਹ ਚੀਜ਼ ਹੈ ਕਿ ਬਾਕੀ ਮੁੜ ਕੇ ਮੈਂ ਤੁਸੀਂ ਆਇਓ ਕਿਸ ਦਿਨ ਮੁਲਾਕਾਤ।
ਪ੍ਰੈਸ ਨੂੰ ਪਹਿਲਾਂ ਮੂੰਹ ਮਿੱਠਾ ਕਰਾਈਏ ਤੁਹਾਡਾ।
ਐਸਜੀਪੀਸੀ ਚੋਣਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਜਾਂ ਜਿਮਨੀ ਚੋਣਾਂ ਨੂੰ ਲੈ ਕੇ ਹੋਈ?
ਨਹੀਂ ਨਹੀਂ ਚੋਣ ਨਹੀਂ ਜੀ, ਉਹਨਾਂ ਨੇ ਕਿਹਾ ਕਿ ਅਜੇ ਤੁਸੀਂ ਥੋੜਾ ਸਮਾਂ ਉਡੀਕ ਕਰੋ, ਫਿਰ ਤੁਸੀਂ ਕਿਸੇ ਦਿਨ ਉੱਥੇ ਆਓ ਮੁਲਾਕਾਤ ਕਰਨ ਵਾਸਤੇ ਤੇ ਫਿਰ ਆਪਾਂ ਬਹਿ ਕੇ।
ਹਾਂ ਹਾਂ ਅੱਜ ਦੀ ਹਲਫ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਕਿ ਕਿ- ਕਿਵੇਂ ਸੀਗਾ, ਕਿਵੇਂ ਪ੍ਰੋਟੋਕੋਲ ਸੀ, ਕੀ ਕੁਝ ਸੀਗਾ।
ਨਹੀਂ, ਉਹਨੇ ਕਹਿੰਦੇ ਠੀਕ ਸਭ ਵਧੀਆ ਸੀ, ਸਭ ਸਭ।
ਆ ਪਹਿਲਾਂ ਮੂੰਹ ਮਿੱਠਾ ਕਰੋ ਜੀ,
ਚਾਰ ਦਿਨਾਂ ਦੇ ਚਾਰ ਦਿਨਾਂ ਦੀ ਪੈਰੋਲ ਦਾ ਟਾਈਮ ਸੀ, ਅੱਜ ਵਾਪਸ ਫਿਰ ਭੇਜ ਦਿੱਤਾ
ਬਾਪੂ ਜੀ ਮੂੰਹ ਮਿੱਠਾ ਕਰਾਓ ਪਹਿਲਾਂ।
ਨਹੀਂ, ਉਹ ਉਹ ਕਹਿੰਦੇ ਸੀ ਕਿ up to four day, ਇਹ ਉਹ ਇੱਕ ਦਿਨ ਚ ਹੁਣ ਉਹ ਵਾਪਸ ਚਲੇ ਗਏ
ਗਿਆ। Up to four days.
ਕਹਿੰਦੇ ਤੁਸੀਂ ਵੀ ਬਰਫੀ ਖਵਾਈ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਤੇ ਜਦੋਂ ਉਹਨਾਂ ਨੇ ਹਲਫ ਲਈ ਹੈ।
ਆ ਲਓ, ਤੁਹਾਡਾ ਮੂੰਹ ਮਿੱਠਾ ਕਰਾਈਏ।
ਤੇ ਉਹ ਤੇ ਸਾਰਿਆਂ ਨੂੰ ਤੁਸੀਂ ਵੀ ਛਕੋ ਉਹਨਾਂ ਨੂੰ।
ਆ ਲਓ ਭਾਜੀ, ਪਹਿਲਾਂ ਮੂੰਹ ਮਿੱਠਾ ਕਰੋ ਜੀ।
ਨਹੀਂ, ਮੀਡੀਆ ਵਾਲੇ ਤੁਸੀਂ ਕਰੋ।
ਆ ਲੈ ਲਓ ਪਹਿਲਾਂ ਫੜੋ।
ਬਾਕੀ ਇਹ ਨਾਰਮਲ ਗੱਲਾਂ।
Khadoor Sahib ਦੀ ਸੰਗਤਾਂ ਨੂੰ ਕੋਈ ਸੁਨੇਹਾ ਭੇਜਿਆ ਉਹਨਾਂ ਨੇ?
ਨਹੀਂ, ਉਹਨਾਂ ਕਿਹਾ ਕਿ ਮੈਂ ਤਨ ਮਨ ਧਨ ਤੋਂ ਨਾਲ ਉਹਨਾਂ ਦੇ ਨਾਲ ਹੈ, ਸਾਰੀ ਪੰਜਾਬ ਦੀ ਸੰਗਤ, ਦੇਸ਼ ਵਿਦੇਸ਼ ਦੀ ਸੰਗਤ ਦੇ ਨਾਲ ਹੈ। ਆਪਾਂ ਜੋ ਵੀ ਕੁਝ ਹੋ ਸਕੂ ਸੰਗਤ ਲਈ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਸੰਗਤਾਂ ਚੜ੍ਹਦੀ ਕਲਾ 'ਚ ਰਹਿਣ ਤੇ ਜੇ ਕੋਈ ਵੀ ਜਿੱਦਾਂ ਦੀ ਕੋਈ ਮੁਸ਼ਕਲ ਆ ਰਹੀ ਹੈ ਜਾਂ ਸ਼ਾਇਦ ਆਉਣ ਵਾਲੇ ਸਮੇਂ 'ਚ ਘਟ ਜਾਣਗੀਆਂ, ਤੇ ਬਾਕੀ ਤੁਸੀਂ ਉਹਨਾਂ ਦੇ ਨਾਲ ਵਿਚਰੋ ਆਪਣੀ ਟੀਮ ਨੂੰ ਪੂਰੀ ਨੂੰ ਲੈ ਕੇ ਤੇ ਹਲਕੇ ਦਾ ਖਿਆਲ ਰੱਖੋ ਜਿੰਨਾ ਵੱਧ ਤੋਂ ਵੱਧ ਰੱਖਿਆ ਜਾਂਦਾ। ਤੇ
ਕੀ ਕੁਝ ਇਹ ਵੀ ਗੱਲਾਂ ਹੋਈਆਂ ਕਿ NSA ਕਦੋਂ ਟੁੱਟੂਗੀ ਜਾਂ ਕਦੋਂ ਹੁਣ ਪੱਕੇ ਤੌਰ ਦੇ ਉੱਤੇ ਬਾਹਰ ਆ ਸਕਦੇ ਨੇ? ਕੀ ਕੁਝ ਚੀਜ਼ਾਂ ਨੇ ਇਹ? ਅਹ,
ਨਹੀਂ ਨਹੀਂ, ਇਦਾਂ ਦੀ ਅਜੇ ਕੋਈ ਇਹੋ ਜਿਹੇ ਵਿਸ਼ੇ ਤੇ ਕੋਈ ਗੱਲ ਹੀ ਨਹੀਂ ਹੋਈ ਜਿਆਦੀ। ਇੱਕ ਤੇ ਉਹਨਾਂ ਨੇ ਪ੍ਰਸ਼ਾਦਾ ਛਕਣਾ ਸੀ, ਕੁਝ ਟਾਈਮ ਉਹ ਚ ਨਿਕਲ ਗਿਆ, ਕੁਝ ਇਦਾਂ ਹੀ ਨਿਕਲ ਜ਼ਿਆਦਾ ਟਾਈਮ।
ਉਹ ਮਨਾ।